ਆਪਣੀ ਹਰ ਇੱਕ ਵੀਡੀਓ ਦੇ ਵਿੱਚ ਵੀ ਸ਼ੇਅਰ ਕਰਦਾ ਹੁੰਦਾ ਵੀ ਜਿਹੜਾ ਜਰਮਨ ਆ, ਇੱਥੇ ਦਾ ਜਿਹੜਾ ਪੇਪਰ ਵਰਕ ਆ ਬਹੁਤ ਜ਼ਰੂਰੀ ਆ। ਪੇਪਰ ਵਰਕ ਇੱਥੇ ਹੈਗਾ ਵੀ ਬਹੁਤ ਹੈ ਤੇ ਜੇ ਤੁਹਾਡਾ ਪੇਪਰ ਵਰਕ ਪੂਰਾ, ਤੁਹਾਨੂੰ ਕਿਸੇ ਪਾਸੇ ਵੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇੱਕ ਦੋ ਵਾਰ ਪਹਿਲਾਂ ਮੈਂ ਵੀਡੀਓ ਵੀ ਬਣਾਈ ਸੀ ਸਕਾਲਰਸ਼ਿਪ ਦੇ ਉੱਤੇ, ਮੈਂ ਵੀਡੀਓ ਬਣਾ ਚੁੱਕਿਆ ਪਹਿਲਾਂ ਵੀ। ਤੇ ਸਾਡੇ ਲੋਕਾਂ ਦਾ ਇਹੀ ਰਿਵਿਊ ਰਹਿੰਦਾ, ਨਹੀਂ ਯਾਰ, ਫ੍ਰੀ ਦਾ ਤਾਂ ਅਸੀਂ ਮੰਨ ਲਓ ਵੀ ਸਾਡੇ ਪੰਜਾਬ ਵਾਲੇ ਮੈਂ ਕਹਿੰਦੇ ਵੀ ਅਸੀਂ ਪਟਿਆਲਾ ਨਹੀਂ ਟੱਪ ਸਕਦੇ ਫ੍ਰੀ 'ਚ, ਤੇ ਤੁਸੀਂ ਜਰਮਨ ਦੀ ਗੱਲ ਕਰਦੇ ਹੋ। ਸਕਾਲਰਸ਼ਿਪ ਜਿਹੜੀ ਹਮੇਸ਼ਾ ਫ੍ਰੀ ਹੁੰਦੀ ਆ, ਪਰ ਇਹ ਸਾਡੇ ਲੋਕਾਂ ਦੇ ਦਿਮਾਗ 'ਚ ਗੱਲ ਨਹੀਂ ਬਹਿੰਦੀ, ਕਿਉਂਕਿ ਸਾਡੇ ਲੋਕਾਂ ਦਾ ਕੰਮ ਇਹ ਹੁੰਦਾ ਹੈ, ਏਜੰਟ ਕੋਲੇ ਗਏ ਨੇ, ਏਜੰਟ ਉਹਨਾਂ ਨੂੰ ਦੱਸਦਾ ਵੀ ਤੁਹਾਡਾ ਬੱਚਾ ਕਿਹੜੇ ਕੋਰਸ 'ਚ ਜਾਊਗਾ, ਕਿਹੜੀ ਸਿਟੀ 'ਚ ਜਾਊਗਾ। ਸਾਡੇ ਵਾਲਿਆਂ ਨੇ ਸਿਰਫ ਇਕੱਲਾ ਪੈਸਾ ਲਾਉਣਾ ਹੁੰਦਾ। ਤੇ ਜਿੱਦਾਂ ਕਿ ਉਰੇ ਮੈਂ ਇਹਨਾਂ ਨੂੰ ਦੱਸ ਚੁੱਕਿਆ ਵੀ ਜਰਮਨ 'ਚ ਪਬਲਿਕ ਯੂਨੀਵਰਸਿਟੀ ਦੇ ਵਿੱਚ ਜਿਹੜੀ ਸਟੱਡੀ ਬਿਲਕੁਲ ਫ੍ਰੀ ਹੈ। ਤੇ ਫਿਰ ਸਾਡੇ ਲੋਕਾਂ ਦਾ ਦੂਜਾ ਕੁਐਸਚਨ ਹੁੰਦਾ ਵੀ ਪਬਲਿਕ ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਕਿੱਦਾਂ? ਤੇ ਤੀਸਰਾ ਕੁਐਸਚਨ ਹੁੰਦਾ ਜਿਹੜੇ ਪਲੱਸ 2 ਵਾਲੇ ਨੇ, ਉਹਨਾਂ ਨੇ ਮਾਪਿਆਂ ਦਾ ਇਹੀ ਹੁੰਦਾ ਵੀ ਸਾਡੇ ਬੱਚੇ ਨੇ ਪਲੱਸ 2 ਕਰ ਲਈ ਹੈ ਜੀ, ਜਾਂ ਹੁਣ ਵੀ ਮੈਨੂੰ ਮੈਸੇਜ ਆਉਂਦੇ ਨੇ ਪਲੱਸ 2 ਕਰ ਰਿਹਾ ਤੇ ਬੱਚੇ ਨੂੰ ਅਸੀਂ ਕੀ ਕਰਾਈਏ ਤੇ ਬਸ ਛੇਤੀ ਜਰਮਨ ਭੇਜ ਦਈਏ। ਉਹਦੇ ਬਾਰੇ ਜਿਹੜੀ ਮੇਰੀ ਆਪਣੀ ਪਰਸਨਲ ਐਡਵਾਈਸ ਆ, ਮੈਂ ਤਾਂ ਇਹੀ ਕਹਿਣਾ ਲੋਕਾਂ ਨੂੰ ਵੀ ਪਲੱਸ 2 ਤੋਂ ਬਾਅਦ ਤੁਸੀਂ ਆਪਣੇ, ਜਿੱਦਾਂ ਦੇ ਬਰਲਿਨ ਦੇ ਹਾਲਾਤ ਆਪਾਂ ਦੇਖੇ ਨੇ ਉਰੇ, ਕੁੜੀਆਂ ਨੂੰ ਖਾਸ ਕਰਕੇ ਵੀ ਪਲੱਸ 2 ਤੋਂ ਬਾਅਦ ਨਾ ਭੇਜੋ।